ਅੱਜ ਦੀ ਤੇਜ਼ ਰਫ਼ਤਾਰ ਵਾਲੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਗਵਾ ਬੈਠਦੇ ਹਨ ਉਹ ਲੋਕ, ਜਿਸ ਦੀ ਤਾਜ਼ਾ ਮਿਸਾਲ ਸਾਹਮਣੇ ਆਈ ਹੈ ਸੰਗਰੂਰ ਦੇ ਧੂਰੀ ਦੇ ਵਿੱਚ, ਜਿੱਥੇ ਨਿੱਜੀ ਕਾਲਜ ਦੇ ਵਿੱਚੋਂ ਆਪਣਾ ਪੇਪਰ ਦੇ ਕੇ ਕਾਲਜ ਦੇ ਬਾਹਰ ਨਿਕਲ ਰਹੇ ਸਨ ਦੋ ਨੌਜਵਾਨ। ਉਹਨਾਂ ਵਿੱਚੋਂ ਇੱਕ ਨੂੰ ਨਹੀਂ ਸੀ ਪਤਾ ਕਿ ਮੌਤ ਉਸ ਦਾ ਬੇਬਸੀ ਨਾਲ ਇੰਤਜ਼ਾਰ ਕਰ ਰਹੀ ਹੈ। ਤਸਵੀਰਾਂ ਧੂਰੀ ਤੋਂ ਹਨ, ਜੋ ਖੁਦ ਬਿਆਨ ਕਰਦੀਆਂ ਹਨ ਕਿ ਕਿਸ ਤਰ੍ਹਾਂ ਇਹ ਹਾਦਸਾ ਹੋਇਆ। ਬੱਸ ਦੇ ਨਾਲ ਟਕਰਾਉਂਦੇ ਸਾਰ ਹੀ ਇੱਕ ਨੌਜਵਾਨ ਖੱਡੇ ਦੇ ਵਿੱਚ ਜਾ ਡਿੱਗਿਆ ਅਤੇ ਮੌਕੇ ਤੇ ਹੀ ਦਮ ਤੋੜ ਗਿਆ। ਦੂਸਰੇ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਵਰੁਣ ਬੰਸਲ ਦੀ ਪੂਰੀ report, K R T News Network.
Sir, ਕੀ ਨਾਮ ਹੈ ਜੀ?
ਇਹ ਅਸੀਂ ਸ਼ਮਸ਼ੇਰ ਸਿੰਘ, ਸੜਕ ਸੁਰੱਖਿਆ ਫੋਰਸ।
ਸਰ, ਅ, ਆਪਣਾ ਤੁਸੀਂ ਸਿਵਲ ਹਸਪੀਟਲ ਇੱਕ ਡੈੱਡ ਬੋਡੀ ਲੈ ਕੇ ਪਹੁੰਚੋ, ਕੀ ਮਸਲਾ ਹੋਇਆ ਜੀ ਇਹ?
ਇਹ ਸਾਨੂੰ ਅੱਜ ਤਕਰੀਬਨ ਪੌਣੇ ਇੱਕ ਪੰਜਾਹ ਤੇ ਇਤਲਾਹ ਮਿਲੀ ਸੀ ਕਿ ਇੱਕ ਐਕਸੀਡੈਂਟ ਬੜਬੜ ਕਾਲਜ ਦੇ ਸਾਹਮਣੇ ਨ- ਬੱਸ ਨਾਲ ਹੋਇਆ ਹੈ। ਇੱਕ ਮੋਟਰਸਾਈਕਲ ਦਾ ਜਿਹੜਾ ਇੰਜਰਡ ਹੈ। ਅਸੀਂ ਆਪਦੀ ਮੈਂ ਆਪਦੀ ਸਾਰੀ ਫੋਰਸ ਨੂੰ ਲੈ ਕੇ ਉੱਥੇ ਬੜਬੜ ਕਾਲਜ ਪਹੁੰਚਿਆ ਤੇ ਉੱਥੋਂ ਜਿਹੜਾ ਇੰਜਰਡ ਹੈ ਉਹਨੂੰ ਚੱਕ ਕੇ ਸਿਵਲ ਹਸਪਤਾਲ ਚ ਲੈ ਕੇ ਆਏ ਹਾਂ। ਅੱਗੇ ਦੀ ਜੋ ਕਾਰਵਾਈ ਆ ਉਹ ਸਿਵਲ ਹਸਪਤਾਲ ਕਰ ਰਹੇ।
ਸਰ, ਅ, ਜਿਹੜਾ ਪਰਸਨ ਆ ਮੋਟਰਸਾਈਕਲ ਵਾਲਾ, ਉਹ ਜਿੰਦਾ ਕਿ ਡੈਥ ਹੋ ਗਈ ਹੈ ਜੀ?
ਨਹੀਂ, ਅਸੀਂ ਸਾਰੇ ਇੰਜਰਡ ਲੈ ਕੇ ਆਏ ਹਾਂ ਜੀ। ਹੁਣ ਇਹ ਹਸਪਤਾਲ ਵਾਲੇ ਡਿਕਲੇਅਰ ਕਰਨਗੇ ਵੀ ਇੰਜਰਡ ਹੈ ਜਾਂ ਡੈਥ ਹੋ ਗਈ।
ਠੀਕ ਹੈ ਜੀ। ਬੱਸ ਦਾ ਪਤਾ ਲੱਗਿਆ ਕੋਈ ਕਿਹਦੀ ਸੀ?
ਨਹੀਂ, ਬੱਸ ਅਜੇ ਕਲੀਅਰ ਨਹੀਂ। ਉਹ ਥਾਣੇ ਦੇ ਤਫਤੀਸ਼ੀ ਅਫਸਰ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ। ਉਹ ਜੋ ਵੀ ਅਗਲੀ ਕਾਰਵਾਈ ਆ ਉਹ ਅਮਲ ਚ ਲਿਆਉਣਗੇ ਜੀ।
ਮੈਮ, ਕੀ ਨਾਮ ਹੈ ਜੀ?
ਅ, ਮੇਰੇ ਕੋਲ ਜਿਹੜਾ ਪੇਸ਼ੈਂਟ ਆਇਆ, ਉਹਦਾ ਨਾਮ ਜਗਮੇਲ ਸਿੰਘ ਹੈ ਤੇ ਪੁੱਤਰ ਭਾਨ ਸਿੰਘ ਹੈ। ਇਹ ਘਨੌਰੀ ਖੁਰਦ ਤੋਂ ਹੈਗਾ ਪੇਸ਼ੈਂਟ ਤੇ ਐਸਐਸਐਫ ਦੀ ਟੀਮ ਲੈ ਕੇ ਆਈ ਹੈ। ਰੋਡ ਸਾਈਡ ਐਕਸੀਡੈਂਟ ਦਾ ਕੇਸ ਆ, ਸਾਡੇ ਕੋਲ ਬ੍ਰੌਟ ਡੈਡ ਆਇਆ ਹੈਗਾ।
ਤੇ ਇਹਨਾਂ ਦੇ ਫੈਮਿਲੀ ਨੂੰ ਇਤਲਾਹ ਹੋ ਚੁੱਕੀ?
ਹਾਂਜੀ ਹਾਂਜੀ ਉਹਨਾਂ ਨੂੰ ਕਰਤੀ ਹੈ।
ਤੁਹਾਡਾ ਕੀ ਨਾਮ ਹੈ ਮੈਮ?
ਮੇਰਾ ਨਾਮ ਡਾਕਟਰ ਰਸ਼ਨਜੋਤ ਕੌਰ ਹੈ।